ਹਾਂਜੀ, ਹੋਰ ਭਰਾਵੋ ਠੀਕ ਹੋ ਸਾਰੇ? ਲਓ ਤੁਹਾਨੂੰ ਇੱਕ ਹੋਰ ਨਵੀਂ ਜਾਣਕਾਰੀ। ਆ ਦੇਖੋ ਕੀ ਹੈ, ਖੂਹ ਹੈ, ਪੁਰਾਣਾ ਖੂਹ। ਇਹ ਸਾਡੇ ਪੁਰਾਣੇ ਬਜ਼ੁਰਗਾਂ ਦੇ ਬਣਾਏ ਹੋਏ ਖੂਹ ਨੇ ਇਹ ਪੁਰਾਣੇ। ਦੇਖੋ ਤੁਸੀਂ, ਇਹ ਦੇਖੋ ਵੀ ਇਹ 'ਚ ਖਪਤ ਕਿੰਨੀ ਹੋ ਰਹੀ ਹੈ ਪਾਣੀ ਦੀ। ਇਹਨੂੰ ਰੋਜ਼ ਭਰ ਦਿਓ, 3-4 ਘੰਟਿਆਂ ਬਾਅਦ, 5 ਘੰਟਿਆਂ ਬਾਅਦ ਦੇਖੋ ਪੂਰਾ ਖੂਹ ਖਾਲੀ। ਬਾਈ ਜੀ, ਇੰਨੀ ਕੁ ਫਾਇਦੇਮੰਦ ਚੀਜ਼ ਹੈ ਨਾ ਇਹ ਤੁਹਾਡੇ ਲਈ, ਫਾਰਮਰ ਭਰਾਵਾਂ ਲਈ, ਜਿਨ੍ਹਾਂ ਕੋਲੇ ਪੁਰਾਣੇ ਖੂਹ ਹੈਗੇ ਨੇ, ਉਹਨੂੰ ਸਾਂਭੋ ਯਾਰ। ਠੀਕ ਹੈ ਜੀ। ਹੁਣ ਇਹ ਦੇਖੋ ਵੀ ਆਪਣੇ ਇੰਨੀ ਜ਼ਿਆਦਾ ਬਾਰਿਸ਼ ਹੋ ਗਈ, ਆਪਣੇ ਆਲੂ ਸਾਰੇ ਫਸਲਾਂ ਫੁਸਲਾਂ ਬਹੁਤ ਮਤਲਬ ਨੁਕਸਾਨ, ਭਾਰੀ ਨੁਕਸਾਨ ਕੀਤਾ ਆ ਬਾਰਿਸ਼ ਨੇ। ਬਚਾਅ ਕਰ ਰਿਹਾ ਹੁਣ ਇਹ। ਇਹ ਕਰਮਾਂ ਵਾਲਾ ਜਿਹੜਾ ਖੂਹ ਹੈ ਨਾ, ਇਹ ਇਸ ਟਾਈਮ ਆਪਣੀ ਫਸਲ ਨੂੰ ਬਚਾ ਰਿਹਾ ਹੈ ਸਾਰੀ ਨੂੰ। ਤੁਹਾਡੇ ਸਾਹਮਣੇ ਆ ਲਾਈਵ, ਆ ਦੇਖ ਲਓ। ਸੋ ਇਹਨਾਂ ਚੀਜ਼ਾਂ ਨੂੰ ਸਾਂਭੋ ਵੀ ਯਾਰ, ਥੋੜ੍ਹਾ ਜਿਹਾ ਬਚਾ ਕੇ ਰੱਖੋ ਜਿਨ੍ਹਾਂ ਕੋਲੇ ਚੀਜ਼ਾਂ ਹੈਗੀਆਂ ਨੇ। ਠੀਕ ਹੈ ਜੀ। ਨਹੀਂ ਹੁਣ ਇਹ ਦੇਖ ਲਓ ਵੀ ਜਿੰਨੇ ਆਪਣੇ ਆਲੂ ਸੀ ਤੇ ਜਿੰਨੀ ਆਪਣੀ ਕਣਕ ਸੀ, ਸਭ ਡੁੱਬੀ ਪਈ ਸੀ। ਵਾਹਿਗੁਰੂ ਦੀ ਕਿਰਪਾ ਨਾਲ ਇਹਨੇ ਸਾਰੀ ਬਚਾਤੀ। ਠੀਕ ਹੈ ਜੀ। ਜਾਣਕਾਰੀ ਚੰਗੀ ਲੱਗੇ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।